ਤਾਂ ਜਲੰਧਰ ਦੇ ਪੱਕਾ ਬਾਗ ਇਲਾਕੇ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ, ਜਦ ਇਲਾਕੇ ਦੇ ਮੌਜੂਦਾ ਕਾਂਗਰਸੀ ਕੌਂਸਲਰ ਸ਼ੈਰੀ ਚੱਢਾ ਦੇ ਘਰ ਦੇ ਬਾਹਰ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਦਰਅਸਲ ਸ਼ੈਰੀ ਚੱਢਾ ਦੇ ਘਰ ਦੇ ਬਾਹਰ ਕੁਝ ਨੌਜਵਾਨ ਉਸ ਨੂੰ ਧਮਕੀਆਂ ਦੇ ਰਹੇ ਸੀ, ਜਿਸ ਤੋਂ ਬਾਅਦ ਸ਼ੈਰੀ ਉਹਨਾਂ ਨੌਜਵਾਨਾਂ ਨੂੰ ਸਮਝਾਉਣ ਲਈ ਬਾਹਰ ਨਿਕਲੇ, ਪਰ ਨੌਜਵਾਨਾਂ ਨੇ ਉਹਨਾਂ ਦੇ ਘਰ ਦੇ ਗੇਟ ਤੇ ਬੋਤਲਾਂ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ। ਇਸ ਸਾਰੀ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕੁਝ ਨੌਜਵਾਨ ਸ਼ੈਰੀ ਦੇ ਘਰ ਦੇ ਬਾਹਰ ਖੜ ਕੇ ਗਾਲਾਂ ਕੱਢ ਰਹੇ ਨੇ ਤੇ ਧਮਕੀਆਂ ਦੇ ਰਹੇ ਨੇ। ਇਸ ਬਾਰੇ ਜਾਣਕਾਰੀ ਦਿੰਦਿਆਂ ਸ਼ੈਰੀ ਨੇ ਕਿਹਾ ਕਿ ਉਹਨਾਂ ਵੱਲੋਂ ਨਾ ਤਾਂ ਨੌਜਵਾਨਾਂ ਨੂੰ ਸਮਝਾਇਆ ਜਾ ਰਿਹਾ ਸੀ, ਪਰ ਉਲਟਾ ਉਹਨਾਂ ਤੇ ਹੀ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ। ਇਸ ਬਾਰੇ ਜਾਣਕਾਰੀ ਦਿੰਦਿਆਂ ਸ਼ੈਰੀ ਨੇ ਕਿਹਾ ਕਿ ਉਹਨਾਂ ਵੱਲੋਂ ਤਾਂ ਨੌਜਵਾਨਾਂ ਨੂੰ ਸਮਝਾਇਆ ਜਾ ਰਿਹਾ ਸੀ, ਪਰ ਉਲਟਾ ਉਹਨਾਂ ਤੇ ਹੀ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਰਸਤੇ ਮੁਹੱਲੇ ਤੇ ਰਾਹੁਲ, ਜਿਸ ਤੇ ਨਸ਼ੇ ਦੇ ਪਰਚੇ ਨੇ, ਪੁਲਿਸ ਸਮੇਤ ਪੰਜ ਨੌਜਵਾਨ ਸੀ ਅ, ਜਿਨ੍ਹਾਂ ਦੇ ਕੋਲ ਤੇਜ਼ਧਾਰ ਹਥਿਆਰ ਦੇ ਨਾਲ-ਨਾਲ ਦੇਸੀ ਕੱਟਾ ਵੀ ਨਜ਼ਰ ਆਇਆ। ਉਹਨਾਂ ਕਿਹਾ ਕਿ ਜਾਣਕਾਰਾਂ ਦੇ ਜਮਾਵੜੇ ਤੋਂ ਬਾਅਦ ਨੌਜਵਾਨ ਨੇ ਜਿਹੜੇ ਮੌਕੇ ਤੋਂ ਫਰਾਰ ਹੋ ਗਏ, ਜਿਸ ਦੀ ਫਰਾਰ ਹੋਣ ਦੀ ਵੀਡੀਓ ਵੀ ਸਾਹਮਣੇ ਆਈ ਹੈ ਅਤੇ ਗਲੀ ਦੇ ਬਾਹਰ ਖਿਲਰੇ ਇੱਟਾਂ ਰੋੜੇ ਅਤੇ ਬੋਤਲਾਂ ਸਾਫ਼ ਦੇਖੀਆਂ ਜਾ ਸਕਦੀਆਂ ਨੇ। ਅ, ਸ਼ੈਰੀ ਨੇ ਕਿਹਾ ਕਿ ਉਹਨਾਂ ਵੱਲੋਂ ਪੁਲਿਸ ਨੂੰ ਕੰਪਲੇਂਟ ਦੇ ਦਿੱਤੀ ਗਈ ਹੈ ਤੇ ਪੁਲਿਸ ਜਾਂਚ ਕਰ ਰਹੀ ਹੈ।
ਕੀ ਗੱਲ ਕੀ ਹੋਈ
ਮਾਮਲਾ ਕੀ ਹੈ ਜੀ?
ਗੱਲ ਇਦਾਂ ਹੈ ਕਿ ਮੈਂ ਬੱਚੇ ਮੇਰੇ ਗਲੀ 'ਚ ਖੇਡਦੇ ਪਏ ਸੀਗੇ, ਤਾਂ ਅਸੀਂ ਘਰ ਦੇ ਅੰਦਰ ਐਂਟਰੀ ਕੀਤੀ, ਕੋਈ ਬੰਦਾ ਨਾ ਇੱਥੇ ਗੰਦੀਆਂ ਗੰਦੀਆਂ ਗਾਲਾਂ ਕੱਢਦੇ, ਮੈਂ ਗੋਲੀਆਂ ਮਾਰਨੀਆਂ ਸ਼ਹਿਰੇ ਨੂੰ ਜੀ। ਆਹ ਦੇਖੋ ਲਾਈਵ।
ਹੂੰ।
ਆਵਾਜ਼ ਸੁਣੋ, ਆਵਾਜ਼ ਸੁਣੋ, ਗੰਦੀਆਂ ਗਾਲਾਂ ਕੱਢਦਾ, ਕਹਿੰਦਾ ਗੋਲੀਆਂ ਮਾਰਨੀਆਂ, ਥੱਲੇ ਆ। ਆਹ ਦੇਖੋ।
ਕੌਣ ਸੀ ਬੰਦੇ ਵਜੇ ਜਿਹੜੇ ਆਏ ਸੀ?
ਇਹ ਇੱਕ ਮੁੰਡਾ, ਇਹਦੇ ਤੇ ਚਿੱਟੇ ਦੇ ਤਿੰਨ ਪਰਚੇ ਆ, ਰਸਤੇ ਮੱਲੇ ਰਹਿੰਦਾ ਵਾ, ਰਾਹੁਲ ਕੋਈ ਨਾਂ ਦੱਸਦੇ ਪਏ ਸਾਰੇ ਜਾਣੇ। ਆਹ ਦੇਖੋ, ਕਹਿੰਦਾ ਗੋਲੀਆਂ ਮਾਰਨੀਆਂ ਸਿੱਧੇ, ਇਹਦੇ ਹੱਥ 'ਚ ਇੱਕ ਪਟਾਕਾ ਵੀ ਸੀਗਾ।
ਇਹ ਡਾਇਰੈਕਟ ਸਿੱਧਾ ਤੁਹਾਡੇ ਡਾਇਰੈਕਟ ਸਿੱਧਾ ਤੁਹਾਡੇ ਘਰ ਹਮਲਾ ਕਰਨ ਆਏ ਸੀ ਡਾਇਰੈਕਟ ਹੀ?
ਪਟਾਕਾ ਵੀ ਹੈਗਾ ਵਾ। ਇਹ ਮੈਨੂੰ ਨਹੀਂ ਪਤਾ ਜੀ, ਇਹ ਇਹਦਾ ਕੋਈ ਲੈਣ ਦੇਣ ਹੋਣਾ ਕਿਸੇ ਨਾਲ ਕੋਈ, ਰੱਬ ਜਾਣੇ, ਮੈਨੂੰ ਕੀ ਪਤਾ ਕੀ ਆ। ਮੈਂ ਇਹਨੂੰ ਸਮਝਾਣਾ, ਇਹ ਨਾਲ ਦੇ ਮੁੰਡੇ ਬੋਤਲਾਂ ਮਾਰਨ ਲੱਗ ਪਏ ਆ। ਮੇਰੇ ਘਰ ਵਰਕਰ ਸੀ ਮੁੰਡਾ ਛੋਟਾ, ਜਿੱਦਾਂ ਆਪਣਾ ਦੁਕਾਨ ਤੇ ਮੇਰੇ ਕੋਲ ਕੰਮ ਕਰਦਾ, ਉਹਦੇ ਥੋੜੀ ਅੱਗੇ ਆਪਾਂ ਦੌੜਿਆ, ਮੈਨੂੰ ਕਿਹਾ ਖੜ, ਗੱਲ ਸੁਣ, ਗੱਲ ਸੁਣ, ਤਾਂ ਭੈਣ ਜੀ ਇਹਦੇ ਹੱਥ 'ਚ ਸਮਾਨ ਸਮੂਨ ਸੀਗਾ, ਕੋਈ ਪਟਾਕਾ ਪਟੂਕਾ ਸੀਗਾ, ਪਿਸਤੌਲ।
ਹੂੰ।
ਸ਼ੈਰੀ, ਕਿੰਨੇ ਕੁ ਜਣੇ ਸੀਗੇ ਉਹ?
ਦੋ ਜਾਣੇ ਯਾਰ, ਇੱਕ ਜਣਾ ਇੱਧਰਲੇ ਪਾਸੇ ਖੜਾ ਸੀਗਾ, ਤਿੰਨ ਜਾਣੇ ਉੱਥੇ ਖੜੇ ਸੀ। ਦੋ ਤਿੰਨ ਜਾਣੇ ਉੱਧਰ ਸੀ, ਉੱਧਰ ਨੂੰ ਦੌੜ
ਇੱਧਰ ਬਾਜ਼ਾਰਾਂ ਨੂੰ ਭੱਜੇ ਨਹੀਂ, ਇੱਧਰ ਦੇਖਿਆ ਇਹਨਾਂ ਨੇ ਕੈਮਰੇ।
ਚਾਰ ਤੋਂ ਪੰਜ ਬੰਦੇ ਸੀਗੇ ਤੇ ਹਥਿਆਰ ਵਗੈਰਾ ਹੋਰ ਵੀ ਸੀਗੇ ਉਹਨਾਂ ਕੋਲ?
ਆ ਗਲੀ ਵੱਲ ਦੌੜੇ। ਦਾਤ ਫੜਿਆ, ਬੋਤਲਾਂ ਜਦੋਂ ਇਹਨਾਂ ਨੇ ਮਾਰੇ, ਇੱਕ ਇਹਨਾਂ ਕੋਲ ਅਹ, ਮੈਂ ਕਿਹਾ ਦੇਸੀ ਕੱਟਾ ਜਾਂ ਪਿਸਟਲ ਜੀ ਕੋਈ ਚੀਜ਼ ਸੀ, ਗਾਲਾਂ ਵੀ ਕੱਢਦਾ ਤੁਹਾਨੂੰ
ਆਹ ਦੇਖੋ, ਸਾਰੇ ਗੇਟ ਦੇ ਬਾਹਰ ਬੋਤਲਾਂ।
ਇਹ ਜਿਹੜੇ ਗੇਟ ਦੇ ਬਾਹਰ ਜਿਹੜੀਆਂ ਬੋਤਲਾਂ ਬੋਤਲਾਂ ਚਲਾ ਕੇ ਉਹਨਾਂ ਨੇ ਮਾਰੀਆਂ? ਉਹਨਾਂ ਨੇ ਮਾਰੀਆਂ। ਵੀਡੀਓ ਦਿਖਾਈ, ਵੀਡੀਓ ਵੀ ਦਿਖਾਈ ਹੈ। ਸਰ, ਤੁਹਾਨੂੰ ਤਾਂ ਪਤਾ ਹੋਊਗਾ ਕੀ ਨਾਮ ਹੈ?
ਮੇਰਾ ਨਾਮ ਤੁਹਾਨੂੰ ਪਤਾ ਹੀ ਹੈ, ਮੇਰਾ ਨਾਮ ਐਸਏ ਜੋਗਿੰਦਰਪਾਲ, ਮੈਂ ਡਿਊਟੀ ਅਫਸਰ ਹਾਂ। ਦੱਸੋ ਜੀ।
ਸਰ, ਕੀ ਮੈਟਰ ਕੀ ਹੈ ਸਾਰਾ?
ਮੈਂ ਇਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਸੀ, ਇਹਨਾਂ ਨੇ ਕਾਲ ਕੀਤੀ, ਅਸੀਂ ਮੌਕੇ ਤੇ ਪ੍ਰਾਈਵੇਟ ਆਏ, ਇਹਨਾਂ ਨੇ ਕੰਪਲੇਂਟ ਦਿੱਤੀ ਆ, ਸਵੇਰੇ ਜੋ ਕਾਰਵਾਈ ਬਣਦੀ ਹੈ ਕਰਦੇ।
ਕਿਸ ਚੀਜ਼ ਦੀ ਕੰਪਲੇਂਟ ਕੀਤੀ? ਸੂਚਨਾ ਕੀ ਮਿਲੀ ਤੁਹਾਨੂੰ?
ਲੜਾਈ ਝਗੜਾ ਕਹਿੰਦੇ ਹੋ ਰਿਹਾ ਜੀ ਇੱਥੇ।
ਕੁਝ ਉਹਨਾਂ ਨੇ ਦਿਖਾਇਆ ਕੋਈ ਸੀਸੀਟੀਵੀ ਵਗੈਰਾ ਦਿਖਾਈ ਕੋਈ ਆਇਆ? ਤੁਸੀਂ ਇਨਵੈ- ਜਾਂਚ ਕੀਤੀ?
ਕਾਹਦੀ ਆ?
ਜਾਂਚ ਕੀਤੀ, ਕੀ ਹੋਇਆ, ਕਿੱਦਾਂ ਹੋਇਆ ਮੈਟਰ, ਜਾਂਚ ਕੀਤੀ ਤੁਸੀਂ?
ਬਾ- ਉਹ ਕਹਿੰਦੇ ਸਾਡੇ ਕੋਲ ਸੀਸੀ ਕੈਮਰੇ ਦੀਆਂ ਫੋਟੋ ਆ ਗਈਆਂ ਕਿ ਸਵੇਰੇ ਲੈ ਆਇਓ।
ਸਰ, ਐਜ਼ ਡਿਊਟੀ ਅਫਸਰ ਤੁਸੀਂ ਕਹਿੰਦੇ ਮੈਂ ਡਿਊਟੀ ਅਫਸਰ ਹੈ, ਤੁਹਾਡਾ ਜਾਂਚ ਕਰਨਾ ਹੀ ਫਰਜ਼ ਬਣਦਾ ਨਾ, ਤਾਂ ਤੁਹਾਨੂੰ ਆਪਣਾ ਨਾਮ ਹੀ ਦੱਸਣਾ ਅ, ਭਾਰੀ ਪੈ ਰਿਹਾ।
ਤੁਹਾਡੇ ਸਾਹਮਣੇ ਨਾਂ ਲਿਖਿਆ, ਤੁਹਾਨੂੰ ਦੋ ਵਾਰੀ ਦੱਸ ਦਿੱਤਾ, ਤੁਸੀਂ ਫੇਰ ਦੁਬਾਰਾ ਉਹੀ ਗੱਲ ਪੁੱਛੀ
ਸਰ, ਮੈਂ ਤਾਂ ਪਹਿਲੇ ਹੀ ਪੁੱਛਿਆ ਸੀ, ਮੈਂ ਤਾਂ ਪਹਿਲੇ ਹੀ ਪੁੱਛਿਆ ਜੀ।
ਅਫਸਰ ਐਸੇ ਜੋਗਿੰਦਰ।
ਸਰ, ਮੈਂ ਤਾਂ ਪਹਿਲੇ ਹੀ ਪੁੱਛਿਆ ਜੀ।